ਬਹੂ ਤਾਂ ਸਿਆਣੀ ਲੱਗਦੀ ਆਪਣੀ, ਸਵਾ ਮਹੀਨਾ ਹੋ ਗਿਆ ਵਿਆਹ ਹੋਏ ਨੂੰ, ਹੁਣ ਉਹਨੂੰ ਕਿਸੇ ਕੰਮ ਕੁੰਮ ਲਾਈ ਆਪਾਂ ਰਸੋਈ 'ਚ।
ਹੋਰ ਲਾਉਣੇ ਹੈਗੇ ਭੂਆ ਫਿਰ ਉਹਨੂੰ ਉਹ ਭੈਣੇ ਕੰਮ ਤੇ ਤਾਂ।
ਹੋਰ।
ਤੇ ਸਿਆਣੀ ਦੇਖਣ ਨੂੰ ਦੇਖਦੇ ਹੈਗੇ, ਕੁਛ ਮਿੱਠਾ ਬਣਵਾਉਣਾ, ਪਹਿਲੀ ਗੱਲ ਤਾਂ ਰਸੋਈ 'ਚ ਮਿੱਠੀ ਹੁੰਦਾ ਹੈਗਾ।
ਹਾਂ ਹਾਂ, ਪਹਿਲਾਂ ਤਾਂ ਮਿੱਠੇ ਹੀ ਬਣਾਉਂਦੇ ਹੁੰਦੇ ਆ।
ਜਾਂ ਤਾਂ ਕੋਈ ਪ੍ਰਸ਼ਾਦ ਬਣਵਾ ਲਾਂਗੇ ਜਾਂ ਸੇਵੀਆਂ ਸੂਵੀਆਂ ਦੇਖ ਲਾਂਗੇ, ਹਨਾ।
ਹਾਂ ਹਾਂ, ਮਿੱਠਾ ਪ੍ਰਸ਼ਾਦ ਹੀ ਬਣਵਾ ਲਈ।
ਹਾਂ ਨੇ ਪਤਾ ਲੱਗ ਜੂ ਮਾਂ ਨੇ ਕੁਛ ਸਿਖਾ ਕੇ ਭੇਜੀ ਹੈ ਕਿ ਨਾ, ਬਣਾਉਣ ਜਾਣਦੀ ਹੈ ਕਿ ਨਾ।
ਹਾਂ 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 ਹਾਂ, ਅੱਜ ਕੱਲ੍ਹ ਤਾਂ ਸਭ ਹੀ ਸਿੱਖੇ ਹੁੰਦੇ ਨੇ ਊਂ ਤਾਂ, ਚੱਲ ਆਪਾਂ ਨੂੰ ਪਤਾ ਲੱਗ ਜੂਗਾ ਫਿਰ ਵੀ ਕਿਵੇਂ ਕਿ।
ਹਾਂ। ਹਾਂ। ਹੋਰ ਕਣਕ ਹਜੇ ਅੱਗੇ ਉਹ ਹੈ ਸੁੱਕਣ ਵਾਲੀ, ਬਸ ਅੱਜ ਸੁੱਕ ਜੂਗੀ, ਹਨਾ।
ਹਾਂ, ਹਈ ਹੈਗੀ ਆ, ਸਲਾਬੀ ਜੀ ਹੈਗੀ।
ਹਾਂ ਸਲਾਬੀ ਹੈਗੀ, ਚੱਲ ਮੈਂ ਫਿਰ ਜਾ ਕੇ ਕਹਿਣੀ ਹੈਗੀ, ਹਨਾ।
ਹਾਂ ਹਾਂ ਹਾਂ, ਤੂੰ ਕਹਿ ਦੇ ਵੀ ਭਈ ਪ੍ਰਸ਼ਾਦ ਬਣਾ ਲੈ ਮਿੱਠਾ।
ਸੂਜੀ ਦੀ ਬਣਵਾ ਲਾਂਗੇ, ਹਨਾ।
ਹਾਂ ਹਾਂ, ਸੂਜੀ ਦਾ ਬਣਵਾ ਲਈ।
ਠੀਕ ਹੈ। ਕੀ ਕਰਦੀ ਆ ਅਰਸ਼ ਪੁੱਤ?
ਕੁਛ ਨਹੀਂ ਮੰਮੀ ਜੀ, ਬੈਠੀ ਸੀ।
ਮੈਂ ਕਹਿੰਦੀ ਸੀ, ਮੈਂ ਕਿਹਾ ਤੇਰੀ ਭੂਆ ਨੇ ਆਖਿਆ ਵੀ ਸਵਾ ਮਹੀਨਾ ਹੋ ਗਿਆ ਵੀ ਤੂੰ ਰਸੋਈ 'ਚ ਕੰਮ ਕਰ ਕੋਈ।
ਹਾਂਜੀ ਮੰਮੀ ਜੀ, ਕੋਈ ਨਹੀਂ।
ਤੂੰ ਜਾਂ ਤਾਂ ਖੀਰ ਪੂੜੇ ਬਣਾ ਲਈ ਜਾਂ ਫਿਰ ਪ੍ਰਸ਼ਾਦ ਬਣਾ ਲਈ।
ਇੰਨੀ ਗਰਮੀ 'ਚ ਮੰਮੀ ਖੀਰ ਪੂੜੇ?
ਚੱਲ ਫਿਰ ਪ੍ਰਸ਼ਾਦ ਬਣਾ ਲਈ।
ਹਾਂਜੀ, ਕੋਈ ਨਹੀਂ, ਪ੍ਰਸ਼ਾਦ ਬਣਾ ਲੂੰਗੀ।
ਚੱਲ ਮੈਂ ਦੇਖਦੀ ਆ ਫਿਰ ਤੇਰੀ ਮਾਂ ਨੇ ਕੁਛ ਸਿਖਾਇਆ ਕਿ ਨਹੀਂ ਪੁੱਤ।
ਨਹੀਂ ਮੰਮੀ ਜੀ, ਮੇਰੀ ਮੰਮੀ ਨੇ ਸਾਰਾ ਕੁਝ ਬਣਾਉਣਾ ਸਿਖਾਇਆ ਮੈਨੂੰ।
ਚੱਲ ਕੋਈ ਨਾ, ਮੈਂ ਦੇਖੂੰ ਨਾ, ਕੌੜਾ ਵੀ ਦੇਖੂੰ ਮਿੱਠਾ ਵੀ ਦੇਖੂੰ, ਠੀਕ ਹੈ।
ਹਾਂਜੀ ਮੰਮੀ ਜੀ, ਮੈਨੂੰ ਕੌੜਾ ਮਿੱਠਾ ਦੋਵੇਂ ਬਣਾਉਣੇ ਆਉਂਦੇ ਆ।
ਚੱਲ ਕੋਈ ਨਾ, ਬਣਾ ਲੈ ਫਿਰ ਪੁੱਤ ਜਾ ਕੇ। ਇੱਕ ਮੈਂ ਤੈਨੂੰ ਐ ਕਹਿਣੀ ਆ, ਤੇਰੀ ਭੂਆ ਤਾਂ ਸਾਰਾ ਕੁਛ ਵਿਚਾਰੀ ਵੇਚ ਵੱਟ ਕੇ ਉਰੇ ਆ ਗਈ ਸੀ, ਆਪਣੇ ਕੋਲ ਰਹਿਣ ਲੱਗੀ ਸੀਗੀ। ਬਸ ਇਹਨਾਂ ਦਾ ਤੁਸੀਂ ਵੱਧ ਉਹ ਕਰਨਾ ਗਾ, ਠੀਕ ਹੈ।
ਠੀਕ ਹੈ ਮੰਮੀ ਜੀ।
ਬਣਾ ਲਈ ਫਿਰ ਜਾ ਕੇ, ਚੰਗਾ।
ਹਾਂਜੀ ਮੰਮੀ ਜੀ।
ਠੀਕ।
ਦੇਖ ਕਿਵੇਂ ਤਾਨੇ ਮਿਹਣੇ ਮਾਰ ਕੇ ਗਈ ਹੈ, ਜਿਵੇਂ ਮੈਨੂੰ ਕੁਛ ਬਣਾਉਣਾ ਨਹੀਂ ਆਉਂਦਾ ਗਾ। ਪਹਿਲੀ ਰਸੋਈ ਸੀ, ਹੈਲਪ ਤਾਂ ਕੀ ਕਰਾਉਣੀ ਆ, ਤਾਨੇ ਮਾਰ ਗਈ ਉੱਤੋਂ ਮੇਰੀ ਮਾਂ ਦੇ ਵੀ। ਕੋਈ ਨਹੀਂ, ਮੈਂ ਵੀ ਬਣਾ ਕੇ ਦਿਖਾਉਂਗੀ ਹੁਣ। ਲੈ ਪ੍ਰਸ਼ਾਦ ਬਣਾ ਹੀ ਦਵਾਂ ਹੁਣ ਮੈਂ। ਕਿਵੇਂ ਤਾਨੇ ਮਿਹਣੇ ਮਾਰ ਕੇ ਗਈ ਸੀ ਮੇਰੀ ਮਾਂ ਦੇ ਹੋਰ। ਸੱਸ ਨੂੰ ਤਾਂ ਆਦਤ ਹੀ ਹੁੰਦੀ ਹੈ ਮਿਹਣੇ ਮਾਰਨ ਦੀ, ਮਾਵਾਂ ਨੂੰ ਹੋਰ ਵਿੱਚ ਘੜੀਸਦੀਆਂ। ਐਂ ਤਾਂ ਹੈ ਨਹੀਂ ਵੀ ਕੁਛ ਦੱਸਦਾ, ਪਹਿਲੀ ਰਸੋਈ ਹੈ, ਮੈਨੂੰ ਸਮਾਨ ਦਾ ਕੀ ਪਤਾ ਹੁਣ ਕੀ ਪਾਉਣਾ ਕੀ ਨਾ। ਲੈ ਮੈਨੂੰ ਕੀ ਪ੍ਰਸ਼ਾਦ ਬਣਾਉਣਾ ਨਹੀਂ ਆਉਂਦਾ, ਮੇਰੀ ਮਾਂ ਨੇ ਸਭ ਕੁਝ ਸਿਖਾਇਆ ਮੈਨੂੰ। ਕੀ ਹੋ ਗਿਆ, ਪੜ੍ਹਾਈ ਲਿਖਾਈ ਕਰਾਈ ਹੈ ਤਾਂ ਪੜ੍ਹਾਇਆ, ਪੜ੍ਹਾਉਣ ਦੇ ਨਾਲ ਨਾਲ ਸਿਖਾਇਆ ਵੀ ਤਾਂ ਹੈਗਾ ਹੀ ਹੈ ਸਾਰਾ ਕੁਛ।
ਉਹ ਦੇਖ ਬੀਬੀ ਨਾਲ ਦੇ ਕਿੰਨਾ ਚਿਰ ਹੋ ਗਿਆ, ਮੈਂ ਤਾਂ ਸਵਾ ਮਹੀਨਾ ਰਸੋਈ 'ਚ ਵੀ ਨਹੀਂ ਵਾੜੀ ਸੀ, ਅੱਜ ਵਾੜੀ, ਪਤਾ ਨਹੀਂ ਕਿਹੋ ਜਿਹਾ ਪ੍ਰਸ਼ਾਦ ਬਣਾਊਗੀ ਕਿ ਨਾ।
ਨਹੀਂ, ਵਧੀਆ ਹੀ ਬਣਾਊਗੀ। ਹੁਣ ਜਦੋਂ ਉਹ ਪੜ੍ਹੀ ਲਿਖੀ ਹੈਗੀ, ਸਾਰਾ ਕੁਝ ਸਿਖਾ ਕੇ ਭੇਜੀ ਹੈਗੀ।
ਮੈਂ ਤਾਂ ਲੱਗਦਾ ਕਿਤੇ ਪੜ੍ਹੀ ਲਿਖੀ ਉਹ ਕਿਤਾਬਾਂ ਕਿਤਾਬਾਂ 'ਚ ਹੀ ਨਾ ਰਹਿ ਜੇ ਕਿਤੇ, ਕੀ ਤਾਂ ਘਰ ਦਾ ਕੰਮ ਜਾਣਦੀ ਹੈ ਕਿ ਨਹੀਂ।
ਨਹੀਂ, ਕਰੂਗੀ, ਵਧੀਆ ਕਰੂਗੀ ਕੰਮ, ਕਰਦੀ ਕਿਉਂ ਨਹੀਂ ਗੀ? ਪੜ੍ਹੀਆਂ ਲਿਖੀਆਂ ਦਾ ਅੱਜ ਕੱਲ੍ਹ ਬਹੁਤ ਵਧੀਆ ਕੰਮ ਕਰਦੀਆਂ ਨੇਗੀਆਂ।
ਕੀ ਪਤਾ, ਤੁਹਾਨੂੰ ਪਤਾ ਹੀ ਹੈ, ਮੈਂ ਤਾਂ ਇੰਨੀ ਤਾਂ ਸਾਫ਼ ਸਫਾਈ ਰੱਖਦੀ ਐ ਇੰਨੀ ਘਰ 'ਚ, ਮੈਂ ਤਾਂ ਕਦੇ ਮਾੜੀ ਚੀਜ਼ ਨਹੀਂ ਬਣਾ ਕੇ ਦਿੱਤੀ ਜਵਾਕਾਂ ਨੂੰ ਪਹਿਲਾਂ ਵੀ, ਤੇ ਹੁਣ ਪਤਾ ਨਹੀਂ ਕਿਵੇਂ ਤਾਂ ਬਣਾਊਗੀ ਕਿਵੇਂ ਨਾ, ਪਤਾ ਨਹੀਂ।
ਨਹੀਂ, ਵਿੱਚ ਰਚ ਮਿਚ ਜੂਗੀ। ਜਵਾਕ ਸਿਆਣਾ, ਮੂੰਹ ਦੱਸਦਾ ਹੁੰਦਾ ਵੀ ਸਿਆਣਾ ਗਾ ਜਵਾਕ। ਬੈਠਣੀ ਉੱਠਣੀ ਦੱਸ ਦਿੰਦੀ ਹੈ ਜਵਾਕ ਦੀ, ਬੋਲੀ ਚੱਲੀ ਦੱਸ ਦਿੰਦੀ ਆ ਵੀ ਹਾਂ ਠੀਕ ਹੈਗਾ ਜਵਾਕ।
ਚੱਲ ਦੇਖਦੇ ਆ ਫਿਰ ਪ੍ਰਸ਼ਾਦ ਬਣਾ ਕੇ ਲਿਆਉਂਦੀ ਹੈ, ਕਿਵੇਂ ਕਰਦੇ ਬਣਾਉਂਦੀ ਹੈ ਨਾ ਪਹਿਲਾਂ ਤਾਂ। ਹਾਂ ਮੈਂ ਕਿਹਾ ਚੱਲ ਦੇਖਦੇ ਹਾਂ।
ਵਧੀਆ ਹੀ ਬਣਾ ਕੇ ਲਿਆਊਗੀ।
ਫਿਰ ਆਪੇ ਭਈ ਹੁਣ ਰਸੋਈ ਤਾਂ ਸਾਂਭੂਗੀ, ਰੋਟੀ ਟੁੱਕ ਵੀ ਆਪੇ।
ਰਸੋਈ ਤਾਂ ਸਾਂਭੂਗੀ, ਆਪੀ ਸਾਂਭੂਗੀ। ਹੁਣ ਬਥੇਰਾ ਚਿਰ ਹੋ ਗਿਆ ਤੈਨੂੰ ਵੀ ਸਾਂਭਦੀ ਨੂੰ।
ਹਾਂ ਆਪੇ। ਉਹ ਬਹੁਤ ਚਿਰ ਹੋ ਗਿਆ ਮੈਨੂੰ ਤਾਂ ਉਹੀ ਗੱਲ ਕਿੱਦੇ ਦੀ, ਮੈਂ ਤਾਂ ਆਈ ਸੀਗਾ, ਮੈਂ ਸਵਾ ਮਹੀਨਾ ਜਮਾ ਨਹੀਂ ਆ ਗਿਆ, ਮੈਂ ਸਵਾ ਮਹੀਨਾ ਹੋ ਜਾਂਦੇ, ਉਹ ਵੀ ਤੈਂ ਮੈਨੂੰ ਕਹਿਤਾ ਵੀ ਸਵਾ ਮਹੀਨਾ ਹੋ ਗਿਆ ਚੱਲ।
ਹੋਰ ਸਵਾ ਮਹੀਨਾ ਹੋ ਗਿਆ, ਹੁਣ ਤਾਂ ਫਿਰ ਹੱਕ ਬਣਦਾ ਸੀ ਨਾ।
ਮੈਂ ਕਿਹਾ ਚੱਲ ਲਾ ਦਾਂਗੇ ਅੱਜ।
ਹੁਣ ਤਾਂ ਜੇ ਆਪਾਂ ਕੰਮ ਤੇ ਲਾਵਾਂਗੇ ਫੇਰ ਲੱਗੂਗੀ।
ਚੱਲ ਹਾਂ
ਹੁਣ ਆਪਾਂ ਕਿੰਨਾ ਕੁ ਚਿਰ ਬਿਠਾਈ ਰੱਖਾਂਗੇ?
ਹੂੰ ਫਿਰ ਆਈ ਹੁੰਦਾ ਹੈਗਾ।
ਫੇਰ ਔਖਾ ਹੋ ਜਾਂਦਾ ਗਾ ਮਗਰੋਂ।
ਚੱਲ ਆਪਾਂ ਤਾਂ ਸਵਾ ਮਹੀਨੇ, ਆਪਾਂ ਨੂੰ ਤਾਂ ਕਿਸੇ ਨੇ ਅੱਠ ਦਿਨ ਨਹੀਂ ਬੈਠਣ ਦਿੱਤਾ ਸੀ।
ਆਪਾਂ ਨੂੰ ਤਾਂ ਅੱਠ ਦਿਨ ਕਿਹੜੇ, ਦੂਜੇ ਵਾਰ ਆਇਆਂ ਨੂੰ ਕੰਮ ਤੇ ਲਾ ਲਿਆ ਸੀਗਾ।
ਹੋਰ ਉਹਦੀ ਲਾ ਲਾਂਦੀਆਂ ਸੀ, ਕਹਿੰਦੀਆਂ ਪਕਾ ਲਓ ਮਿੱਠੀਆਂ ਰੋਟੀਆਂ।
ਮਿੱਠੀਆਂ ਰੋਟੀਆਂ ਲਾ ਲਾ, ਅਹ ਪ੍ਰਸ਼ਾਦ ਬਣਾ ਲਾ ਜਾਂ ਐਂ ਕਰ ਲਾ, ਬਸ ਇਹੀ ਕੰਮ ਹੁੰਦਾ ਸੀਗਾ।
ਹੂੰ ਤੇ ਮੈਂ ਆਖਿਆ ਮੈਂ ਕਿਹਾ ਚੱਲ ਪ੍ਰਸ਼ਾਦ ਬਣਾ ਲਾ ਪੁੱਤ, ਮੈਂ ਕਿਹਾ ਚੱਲ ਕੀ ਉਹ ਕਰਨਾ, ਪਹਿਲਾਂ ਆਪਣੇ ਵੇਲੇ ਤਾਂ ਚੁੱਲ੍ਹੇ ਤੇ ਦੇਖ ਆਟਾ ਗੁੰਨ ਕੇ ਧਰ ਦਿੰਦੀਆਂ, ਰੋਟੀਆਂ ਮਿੱਠੀਆਂ ਪਕਾਈ ਜਾ, ਵਿਹੜੇ 'ਚ ਵੰਡਣੀਆਂ ਨੇ।
ਮਿੱਠੀਆਂ ਰੋਟੀਆਂ ਲਾਉਂਦੀਆਂ ਸੀ ਜਿਹੜੇ।
ਹੁਣ ਭਈ ਰਿਵਾਜ ਨਹੀਂ ਨਾ ਤਾਂ ਆਪਾਂ ਕਿਸੇ ਦੇ ਦੇਈਏ ਪ੍ਰਸ਼ਾਦ, ਆਪਾਂ ਤਾਂ ਘਰੇ ਘਰੇ ਬਣਾ ਕੇ।
ਘਰੇ ਘਰੇ ਉਹ ਕਰ ਲਾਂਗੇ ਆਪਾਂ, ਘਰ ਦੇ ਹੀ ਬਹੁ- ਬਹੁਤ ਆਂਗੇ ਖਾਣ ਵਾਲੇ।
ਹੋਰ ਪਹਿਲਾਂ ਤਾਂ ਸਾਰੇ ਹਮ, ਪਹਿਲਾਂ ਸਾਰੇ ਵਿਹੜੇ 'ਚ ਵੰਡਦੀਆਂ।
ਪਹਿਲਾਂ ਤਾਂ ਵਿਹੜੇ 'ਚ ਵੰਡਦੀਆਂ ਸੀਗੀਆਂ।
ਹਾਂ ਚੱਲ ਬਣਾ ਲੈਂਦੇ, ਦੇਖਦੇ ਹਾਂ, ਬਣਾ ਕੇ ਲਿਆਉਂਦੀ ਹੈਗੀ।
ਨਾ, ਵਧੀਆ ਹੀ ਬਣਾ ਕੇ ਲਿਆਊਗੀ ਪ੍ਰਸ਼ਾਦ।
ਲੈ ਪ੍ਰਸ਼ਾਦ ਤਾਂ ਬਣ ਗਿਆ, ਹੁਣ ਮੈਂ ਫੜਾ ਹੀ ਆਵਾਂ। ਆ ਲਓ ਮੰਮੀ ਜੀ ਪ੍ਰਸ਼ਾਦ।
ਖਾ ਲਓ।
ਤੂੰ ਵੀ ਪਾ ਲਿਆਂਦੀ ਪੁੱਤ ਪ੍ਰਸ਼ਾਦ?
ਕੋਈ ਨਹੀਂ ਭੂਆ ਜੀ, ਮੈਂ ਬਾਅਦ ਚੋਂ ਖਾ ਲੂੰਗੀ। ਕੋਈ ਨਹੀਂ,
ਬਾਅਦ ਚੋਂ ਕਿ ਸਾਡੇ ਨਾਲ ਹੀ ਖਾ ਲੈਂਦੀ, ਸਾਡੇ ਨਾਲ ਵਧੀਆ ਲੱਗਦੀ ਖਾਂਦੀ ਤੂੰ।
ਕੋਈ ਨਹੀਂ, ਮੈਂ ਖਾ ਲੂੰਗੀ।
ਨਾ ਤਾਂ ਇਹ 'ਚ ਕੋਈ ਦਾਖਾਂ ਪਾਈਆਂ ਨੇ ਨਾ ਕੁਛ ਹੋਰ ਪਾਇਆ ਤੇ ਪੁੱਤ,
ਨਹੀਂ, ਪ੍ਰਸ਼ਾਦ ਵਧੀਆ ਲੱਗਦਾ ਗੁਰਮੀਤ।
ਤਾਂ ਵੀ ਉਹ ਆਪਾਂ ਦਾਖਾਂ ਤਾਂ ਪਾਉਣੀਆਂ ਸੀਗੀਆਂ ਵਿੱਚ, ਲੈ ਦਾਖਾਂ ਤੋਂ ਬਿਨਾਂ ਪ੍ਰਸ਼ਾਦ ਕਿੱਥੇ ਬਣਦਾ ਹੁੰਦਾ ਹੈਗਾ।
ਕੋਈ ਨਹੀਂ ਮੰਮੀ ਜੀ, ਅੱਗੇ ਤੋਂ ਮੈਂ ਧਿਆਨ ਰੱਖਿਆ ਕਰੂੰਗੀ ਪਾਣੀ ਦਾ।
ਨਹੀਂ, ਵਧੀਆ ਸਵਾਦ ਆ।
ਮੈਂ ਪਾਣੀ ਵੱਧ ਪਾਉਂਦੇ ਹੁੰਦੇ ਨੇ, ਪਾਣੀ ਇਹਨੇ ਘੱਟ ਪਾਇਆ, ਘਾੜੜਾ ਪਿਆ ਪ੍ਰਸ਼ਾਦ।
ਨਹੀਂ, ਪ੍ਰਸ਼ਾਦ ਵਧੀਆ, ਸਾਨੂੰ ਹੀ ਲੱਗਦਾ ਗਾ।
ਨਹੀਂ ਬੀਬੀ ਨਾਲ ਦੇ ਤੈਨੂੰ ਊਂ ਹੀ ਲੱਗਦਾ ਹੈਗਾ, ਲੱਗਦਾ ਕਿਉਂ ਹੈਗਾ, ਉਹੀ ਗੱਲ ਆ, ਪਤਾ ਲੱਗਦਾ ਆਪਾਂ ਨੂੰ ਪਾਣੀ ਇਹਨੇ ਘੱਟ ਪਾਏਗਾ।
ਨਹੀਂ ਨਹੀਂ, ਤੈਨੂੰ ਹੀ ਲੱਗਦਾ, ਠੀਕ ਹੈਗਾ ਪ੍ਰਸ਼ਾਦ।
ਸੂਜੀ ਦਾ ਪ੍ਰਸ਼ਾਦ ਤਾਂ ਕਦੇ ਵੀ ਹੈ ਜਦੋਂ ਦਾਖਾਂ ਨਾਲ ਹੀ ਬਣਦਾ ਹੁੰਦਾ ਅਸਲ ਤਾਂ ਪ੍ਰਸ਼ਾਦ ਤਾਂ।
ਨਹੀਂ, ਕਦੇ ਵੀ ਪ- ਮਿੱਠਾ ਘੱਟ ਰੱਖਦੇ ਹੁੰਦੇ ਨੇ, ਮਿੱਠਾ ਵੀ ਵੱਧ ਪਾਇਆ ਪਿਆ ਗਾ ਇਹਨੇ।
ਨਹੀਂ ਵਧੀਆ ਲੱਗਦਾ ਤੈਨੂੰ ਹੀ ਲੱਗਦਾਗਾ ਤੇ ਉਹ ਨਹੀਂ ਕਰਿਆ।
ਭਾਈ।
ਆ ਗਿਆ ਭਈ ਖੇਤੋਂ?
ਹਾਂ।
ਕੱਖ ਕੁੱਖ ਕੱਢਤੇ ਸੀਗੇ?
ਕੱਖ ਕੱਢਿਆ, ਗਰਮੀ ਜਿਹੀ ਬਾਹਲੀ ਸੀ, ਫਿਰ ਮੈਂ ਆਉਂਦਾ ਹੋਇਆ ਟਾਈਮ ਲੱਗ ਗਿਆ, ਘਰੇ ਨਹਾ ਕੇ ਆਇਆ।
ਹਾਂ, ਤਾਂਹੀਓ ਕੱਪੜੇ ਬਦਲ ਕੇ ਆ ਗਿਆ ਹੈ। ਅੱਛਾ।
ਤੁਸੀਂ ਮੈਨੂੰ ਚਾਹ ਲਿਆ ਦਿਓ।
ਚਾਹ ਤਾਂ ਭਾਈ ਬਣਾਈ ਨਹੀਂ ਹੈਗੀ। ਅੱਜ ਆਪਣੀ ਬਹੂ ਦੀ ਪਹਿਲੀ ਰਸੋਈ ਸੀ, ਉਹਨੇ ਪ੍ਰਸ਼ਾਦ ਬਣਾਇਆ ਮਿੱਠਾ।
ਕੋਈ ਨਹੀਂ, ਮਿੱਠਾ ਲਿਆ ਦਿਓ।
ਹਾਂ, ਚੱਲ ਮੈਂ ਉਹਨੂੰ ਕਹਿਣੀ ਹੈਗੀ, ਬਾਜ ਮਾਰਦੀ ਹੈਗੀ ਮੈਂ। ਤੇ ਇੱਕ ਬਸ ਆਏ ਹੈਗਾ, ਉਹ ਦਾਖਾਂ ਪਾਉਣੀਆਂ ਭੁੱਲ ਗਈ ਵਿਚਾਰੀ।
ਚਲੋ ਕੋਈ ਨਹੀਂ,
ਹੋਰ ਮੈਂ ਚਲ ਠੀਕ ਹੈ, ਮੈਂ ਕਹਿਣੀ ਉਹਨੂੰ ਫੜਾ।
ਦਾਖਾਂ ਨਾਲ ਕਿਹੜਾ ਆਪਣੇ ਮੋਟੇ ਹੋਣਾ।
ਆਲੋ ਚਾਚਾ ਜੀ ਪ੍ਰਸ਼ਾਦ।
ਭਾਈ ਤੇਰੀ ਸੱਸ ਕਹਿੰਦੀ ਪ੍ਰਸ਼ਾਦ 'ਚ ਕੋਈ ਦਾਖਾਂ ਦੁੱਖਾਂ ਪਾਈਆਂ ਨਹੀਂ ਹੈਗੀਆਂ।
ਅੱਛਾ ਚਾਚਾ ਜੀ, ਚਲੋ ਕੋਈ ਨੀ।
ਹਾਂ, ਇੰਨਾ ਸਵਾਦ ਪ੍ਰਸ਼ਾਦ ਬਣਾਇਆ, ਬੁੜੀਆਂ ਆਦਤ ਨਹੀਂ ਆਉਂਦੀ ਨੂੰ ਉੱਥੇ ਕੱਢਣ ਦੀ।
ਹੋਰ ਅਰਸ਼ ਪੁੱਤ, ਕਿਵੇਂ ਠੀਕ ਆ?
ਹਾਂਜੀ ਭੂਆ ਜੀ।
ਕਿਵੇਂ ਬੈਠੀ ਆ, ਚੁੱਪ ਜੇ ਕਰੀ ਬੈਠੀ ਹੈਗੀ?
ਬਸ ਉਹੀ ਬੈਠੀ ਸੀਗੀ।
ਹੋਰ ਤੇ ਬੀਬੀ ਦੇ ਚਿੱਤ 'ਚ ਨਹੀਂ ਹੈਗਾ ਕੁਛ।
ਅੱਛਾ ਭੂਆ ਜੀ।
ਤੁਸੀਂ ਉਹ ਨਾ ਕਰਿਆ ਕਰੋ, ਕੋਈ ਨਾ ਵਿੱਚ ਹੌਲੀ ਹੌਲੀ ਰਚ ਮਿਚ ਜਾਏਗੀ। ਤੈਨੂੰ ਛੁੱਟੀ ਨਹੀਂ ਮਿਲੀ ਬਾਈ ਨੂੰ ਮੈਨੂੰ ਲੱਗਦਾ ਹਨਾ, ਥੋੜੇ ਟਾਈਮ ਦੀ ਮਿਲੀ ਆ ਸੁੱਖ ਨੂੰ।
ਹਾਂਜੀ।
ਵੀ ਕੋਈ ਨਾ ਆ ਜਾਊਗਾ ਉਹ, ਤੂੰ ਇੰਨਾ ਨਾ ਉਹ ਕਰਿਆ ਕਰ, ਤੇਰੀ ਬੀਬੀ ਦੇ ਚਿੱਤ 'ਚ ਨਹੀਂ ਹੈਗਾ ਕੁਛ। ਉਹਦਾ ਐਂ ਸਫਾਈ ਸਫੂਈ ਦਾ ਬਾਹਲਾ ਉਹਨੂੰ ਉਹ ਹੈਗਾ, ਬਾਹਲੀ ਸਫਾਈ ਰੱਖਦੀ ਸੀਗੀ ਕੰਮ ਦੀ। ਉਹ ਹੌਲੀ ਹੌਲੀ ਤੈਨੂੰ ਉਹੀ ਸੁਭਾਅ ਪੈ ਜਾਊਗਾ, ਉਹਦੇ ਨਾਲ ਹੀ ਉਹ ਹੋ ਜਾਏਗੀ ਤੂੰ।
ਅੱਛਾ ਭੂਆ ਜੀ।
ਤੂੰ ਇੰਨਾ ਉਹ ਨਾ ਕਰਿਆ ਕਰ, ਆਪੀ ਲੋਟ ਹੋ ਜੂਗੀ ਤੇਰੀ ਬੀਬੀ।
ਨਾ ਭੂਆ ਜੀ, ਉਹ ਤਾਂ ਠੀਕ ਹੈ। ਹੁਣ ਮੈਂ ਪ੍ਰਸ਼ਾਦ ਬਣਾਇਆ ਸੀ, ਕਹਿੰਦੇ ਦਾਖਾਂ ਨਹੀਂ ਪਾਈਆਂ ਗਈਆਂ। ਚੱਲ ਘਰ ਦੀ ਗੱਲ ਘਰ 'ਚ ਰਹਿ ਜੇ, ਉਹਨਾਂ ਨੇ ਗਾਂਹ ਆਪਣੇ ਨੌਕਰ ਨੂੰ ਵੀ ਦੱਸਤੀ, ਉਹ ਕੀ ਆਖੂਗਾ ਵੀ ਇਹਨੂੰ ਕੁਛ ਬਣਾਉਣਾ ਨਹੀਂ ਆਉਂਦਾ ਗਾ।
ਚੱਲ ਕੋਈ ਨਾ, ਕੁਛ ਨਹੀਂ ਹੁੰਦਾ ਹੈਗਾ, ਨੌਕਰ ਵੀ ਆਪਣਾ ਹੀ ਆ ਘਰ ਦਾ, ਕੁਛ ਨਹੀਂ ਬਾਹਰ ਨਹੀਂ ਗੱਲ ਕਰਦਾ ਹੈਗਾ, ਉਹ ਵੀ ਕਿਸੇ ਕੋਲੇ ਨਹੀਂ ਗੱਲ ਕਰਦਾ ਹੈਗਾ। ਤੂੰ ਤੂੰ ਮਨ ਤੇ ਨਾ ਗੱਲ ਲਾਈ, ਜੇ ਤੈਨੂੰ ਕੋਈ ਹਰੇਕ ਚੀਜ਼ ਦੀ ਲੋੜ ਹੋਊਗੀ ਤੂੰ ਮੈਨੂੰ ਦੱਸਿਆ ਕਰ, ਅਸੀਂ ਤੇ ਤੇਰੀ ਆਪੇ ਜ਼ਰੂਰਤਾਂ ਪੂਰੀਆਂ ਕਰਾਂਗੇ।
ਠੀਕ ਹੈ ਭੂਆ ਜੀ। ਠੀਕ ਹੈ ਭੂਆ ਜੀ, ਕੋਈ ਨਹੀਂ।
ਹੋਰ ਜੇ ਅਸੀਂ ਨਹੀਂ ਜ਼ਰੂਰਤ ਪੂਰੀ ਕਰਾਂਗੇ ਹੋਰ ਕਰੂਗਾ ਵੀ ਕੌਣ? ਉਹ ਤਾਂ ਵਿਚਾਰਾ ਵਿਚਾ- ਫੌਜੀ ਹੈਗਾ, ਫੌਜ ਚ ਆ, ਛੁੱਟੀ ਨਹੀਂ ਮਿਲੀ ਜਵਾਕ ਨੂੰ।
ਹਾਂਜੀ ਭੂਆ ਜੀ।
ਜਦ ਪੁੱਤ ਤੂੰ ਕੰਮ ਧੰਦਾ ਕਰ ਲੈ, ਤੇਰੀ ਬੀਬੀ ਨੂੰ ਮੇਰੇ ਕੋਲੇ ਭੇਜ ਦੇ, ਮੈਂ ਉਹਦੇ ਨਾਲ ਗੱਲ ਕਰਦੀ ਹਾਂ।
ਠੀਕ ਹੈ ਭੂਆ ਜੀ। ਕੀ ਕਰੀ ਜਾਂਦੇ ਹੋ ਮੰਮੀ ਜੀ?
ਮੈਂ ਤਾਂ ਕੱਪੜੇ ਸੈੱਟ ਕਰਕੇ ਧਰਦੀ ਸੀ ਪੁੱਤ।
ਅੱਛਾ, ਆਹ ਕੰਮ ਤਾਂ ਚੱਲ ਮੈਂ ਕਰ ਦੂੰਗੀ, ਤੁਹਾਨੂੰ ਨਾ ਭੂਆ ਜੀ ਬੁਲਾਈ ਜਾਂਦੇ ਸੀ, ਉਹਨਾਂ ਦੀ ਗੱਲ ਸੁਣਿਆਓ ਜਾ ਕੇ।
ਨਾ ਠੀਕ ਆ, ਚਲੋ ਤੂੰ ਸੈੱਟ ਜੇ ਕਰਤੇ ਸੀ ਬਸ, ਮੈਂ ਤਾਂ ਮੈਂ ਕਿਹਾ ਚੱਲ ਮੈਂ ਪੁਰਾਣੇ ਨਵੇਂ ਚ ਸਾਂਭਦਾ ਨਹੀਂ, ਅੱਡ ਅੱਡ ਕਰਤੇ ਸੀਗੇ।
ਕੋਈ ਨਹੀਂ, ਫਿਰ ਤੁਸੀਂ ਗੱਲ ਸੁਣੋ, ਮੈਂ ਕੰਮ ਕਰ ਲੈਂਦੀ ਹਾਂ।
ਨਾ ਕੋਈ ਨਾ।
ਹੋਰ ਬੈਠੇ ਭੈਣੇ?
ਹਾਂ, ਬੈਠੀ ਹਾਂ ਪੁੱਤ।
ਕੀ ਹੋ ਗਿਆ? ਅਰਸ਼ ਕਹਿੰਦੀ ਵੀ ਤੈਨੂੰ ਭੂਆ ਬੁਲਾਈ ਜਾਂਦੀ ਹੈਗੀ।
ਉਹ ਮ, ਤਾਂ ਉਹ ਕਰਤਾ ਵੀ ਪ੍ਰਸ਼ਾਦ ਚ ਉਹ ਨਹੀਂ ਪਾਏ ਹੈਗੇ, ਬਦਾਮ ਨਹੀਂ ਪਾਏ ਹੈਗੇ, ਦਾਖਾਂ ਨਹੀਂ ਪਾਈਆਂ ਹੈਗੀਆਂ, ਤੈਂ ਨੌਕਰ ਨੂੰ ਨਹੀਂ ਸੀ ਕਹਿਣਾ।
ਹਾਂ, ਉਹ ਮੇਰੀ ਗੱਲ ਸੁਣ ਬੀਬੀ ਨੰਦੇ, ਮੈਂ ਤਾਂ ਤਾਂ ਕਿਹਾ ਸੀ, ਮੈਂ ਕਿਹਾ ਜੇ ਉਹਨੂੰ ਨੌਕਰ ਨੂੰ ਪ੍ਰਸ਼ਾਦ ਦੇਵਾਂਗੇ ਤਾਂ ਹੈਗੀ ਆਪਾਂ ਦੇਖ ਵੀ ਚੱਲ ਬਹੂ ਨੇ ਮਿੱਠਾ ਬਣਾਇਆਗਾ।
ਹਾਂ,
ਮੈਂ ਕਿਹਾ ਕਿਤੇ ਪਹਿਲਾਂ ਜਾ ਕੇ ਕਿਸੇ ਕੋਲ ਗੱਲ ਨਾ ਕਰਦੇ ਬਾਹਰੇ। ਮੈਂ ਤਾਂ ਉਹਨੂੰ ਐ ਕਿਹਾ ਸੀ, ਮੈਂ ਕਿਹਾ ਜਵਾਕੜੀ ਭੁੱਲ ਗਈ, ਉਹਨੂੰ ਥਿਆਇਆ ਨਹੀਂ ਸਮਾਨ। ਮੈਂ ਕਿਹਾ
ਹੋਰ ਉਹਨੇ ਆ ਗੁੱਸਾ ਕਰ ਲਿਆ, ਕਹਿੰਦੀ ਕਿ ਨੌਕਰ ਨੂੰ ਵੀ ਕਹਿਤਾ ਵੀ ਪ੍ਰਸ਼ਾਦ ਚ ਕੁਝ ਪਾਇਆ ਨਹੀਂ ਹੈਗਾ।
ਉਹਨੇ ਫਿਰ ਉਹ ਕਮਲੇ ਨੌਕਰ ਨੇ ਇਹਨੂੰ ਕਹਿਤਾ, ਫਿਰ
ਹੋਰ ਇਹਨੂੰ ਦੱਸਤਾ।
ਉਹੀ ਕਹਿਤਾ ਹੁਣ ਵੀ ਭਾਈ ਬਦਾਖਾਂ ਤਾਂ ਪਾਈਆਂ ਨਹੀਂ ਹੈਗੀਆਂ ਇਹ ਚ।
ਹੋਰ ਤਾਂ ਹੀ ਤਾਂ ਉਹ ਗੁੱਸਾ ਕਰ ਲਿਆ ਉਹਨੇ ਵੀ ਗੱਲ ਦਾ। ਮੈਂ ਆਖਿਆ, ਮੈਂ ਕਿਹਾ ਤੇਰੀ ਮੰਮੀ ਦੇ ਚਿੱਤ 'ਚ ਨਹੀਂ ਹੈਗਾ ਕੁਛ, ਨਾ ਪੁੱਤ ਤੂੰ ਗੁੱਸਾ ਨਾ ਕਰ।
ਨਾ ਇਹ ਤਾਂ
ਮੈਂ ਕਿਹਾ
ਨਾ ਨਾ ਇਹ ਤਾਂ ਕਿੱਡੀ ਕਿ ਮੈਂ ਤਾਂ ਪਹਿਲੀ ਉਹਨੂੰ ਤਾਂ ਕਿਹਾ ਸੀ, ਮੈਂ ਕਿਹਾ ਬਾਹਰੇ ਜਾ ਕੇ ਨਾ ਗੱਲ ਕਰਦੇ, ਮੈਂ ਹੁਣ ਥਿਆਈਆਂ ਨੀ ਜਵਾਕੜੀ ਨੇ।
ਹੋਰ ਮੈਂ ਇਹਨੂੰ ਇਹੀ ਆਖਿਆ ਸੀ, ਮੈਂ ਕਿਹਾ ਆਪਣਾ ਨੌਕਰ ਬਾਰੇ ਗੱਲ ਨਹੀਂ ਕਰਦਾ ਹੈਗਾ, ਮੈਂ ਕਿਹਾ ਤੂੰ ਗੁੱਸਾ ਨਾ ਕਰ। ਮੈਂ ਕਿਹਾ ਉਹਨੇ ਤਾਂ ਮੈਂ ਕਿਹਾ ਪਹਿਲੇ ਹੀ ਗੱਲ ਬੋਚੀ ਹੋਣੀ ਵੀ ਬਾਹਰੇ ਨਾ ਗੱਲ ਕਰਦੇ ਜਾ ਕੇ।
ਨਾ ਨਾ ਮੈਂ ਤਾਂ ਕਾਹਨੂੰ ਕਹਿਣੀ ਹੈਗੀ, ਹੋਰ ਮੈਂ ਤਾਈਓ ਕਿਹਾ ਸੀ, ਮੈਂ ਤਾਂ ਕਾਂ ਐ ਕਾਹਨੂੰ, ਮੈਂ ਇਹਦੀ ਬੇਇੱਜ਼ਤੀ ਥੋੜੀ ਕਰਦੀ ਸੀ ਮੈਂ।
ਹਾਂ, ਹੋਰ ਨਾ ਨੂੰਹ ਧੀ ਦੀ ਪੁੱਤ ਬਾਹਰੇ ਗੱਲ ਨਹੀਂ ਕਰਦੇ ਹੁੰਦੇ। ਆਪਣੀ ਨੂੰਹ ਧੀ ਦੀ ਜਿੰਨੀ ਆਪਣੀ ਕੋਲੇ ਅੰਦਰ ਗੱਲ ਰਹੀ ਉਨੀ ਚੰਗੀ ਹੁੰਦੀ ਹੈਗੀ। ਨਾ ਹੁਣ ਨੌਕਰ ਕਿਹੜਾ ਆਪਣਾ ਬੋਲਾ ਗਾ ਵੀ ਬਾਹਰੇ ਜਾ ਕੇ ਗੱਲ ਕਰੂਗਾ ਵੀ ਉਹਨਾਂ ਦੀ ਬਹੂ ਨੇ ਐ ਨਹੀਂ ਕਰਿਆ ਜਾਂ ਐ ਨਹੀਂ ਕਰਿਆ ਹੈਗਾ। ਉਹ ਤਾਂ ਹੁਣ ਸਾਰਾ ਕੁਝ ਪਤਾ ਲੱਗ ਜਾਂਦਾ ਗਾ।
ਨਹੀਂ ਉਹਨੂੰ ਆਏ ਆਏ ਸੀ ਤਾਂ ਮੈਂ ਪਹਿਲਾਂ ਤਾਂ ਮੈਂ ਸਾਰਾ ਕੁਝ ਦਾਖਾਂ ਦੁੱਖਾਂ ਪਾ ਕੇ ਪ੍ਰਸ਼ਾਦ ਬਣਾਉਂਦੀ, ਜਦੋਂ ਬਣਾਉਂਦੀ ਦੇਖ ਉਹ ਮੈਂ ਖਾਂ ਕਹਿ ਦੂਗਾ ਵੀ ਬਹੂ ਦੀ ਪਹਿਲੀ ਰਸੋਈ ਸੀਗੀ ਵੀ ਅੱਜ ਪਾਈ ਨਹੀਂ, ਮੈਂ ਤਾਂ ਤਾਂ ਕਰਕੇ ਬਸ ਉਹਨੂੰ ਪਹਿਲੀ ਗੱਲ ਬੋਚਦੀ ਸੀਗੀ।
ਹਾਂ, ਉਹ ਫਿਰ ਹੁਣ ਨਵੀਂ ਨਵੇਲੀ ਉਹਨੂੰ ਜੇ ਤੂੰ ਆਪਾਂ ਕੱਢ ਕੇ ਦਿੰਦੇ ਸਮਾਨ ਵੀ ਆਹ ਸਮਾਨ ਆ ਪਿਆਗਾ ਆਹ ਪਿਆਗਾ, ਫਿਰ ਤਾਂ ਉਹਨੂੰ ਪਤਾ ਵੀ ਲੱਗਦਾ। ਹੁਣ ਉਹ ਤਾਂ ਨਾ ਤਾਂ ਇਹ ਦੱਸਿਆ ਨਾ ਉਹਨੇ ਪੁੱਛਿਆਗਾ, ਉਹ ਰਸੋਈ 'ਚ ਵੜ ਗਈ।
ਉਹ ਦਾਖਾਂ ਮੈਂ ਦੱਸਣ ਭੁੱਲ ਗਈ ਉਹਨੂੰ।
ਦਾਖਾਂ ਦੱਸਣੋਂ ਭੁੱਲ ਗਈ ਤੂੰ, ਨਹੀਂ ਉਹ ਆਪੀ ਪਾ ਲੈਂਦੀ ਦਾਖਾਂ ਦਾ।
ਚੱਲ ਕੋਈ ਨਾ,
ਹੋਰ ਉਹ ਤਾਂ ਸਿਆਣੀ ਬਥੇਰੀ, ਆਪ ਹੀ ਸਿਆਣੀ ਹੈਗੀ।
ਨਾ ਚੱਲ ਕੋਈ ਗੱਲ ਨਹੀਂ, ਹੁਣ ਨਹੀਂ
ਹੋਰ ਬਾਹਰੇ ਨਹੀਂ ਉਹ ਕਰਦੇ ਹੁੰਦੇ ਪੁੱਤ, ਆਪਦੀ ਨੂੰਹ ਧੀ ਦੀ ਗੱਲ ਨਾ ਆਪਦੇ ਅੰਦਰ ਰੱਖਦੇ ਹੁੰਦੇ ਹੈਗੇ। ਅੱਜ ਆਪਾਂ ਬਾਹਰੇ ਗੱਲ ਕਰਦੇ ਹਾਂ, ਸਵੇਰੇ ਬਾਹਰਲੇ ਗੱਲਾਂ ਕਰਨਗੇ। ਜਦੋਂ ਆਪਣੇ ਘਰੋਂ ਹੀ ਬਾਹਰੋਂ ਗੱਲ ਵਾਗੀ ਫਿਰ ਤਾਂ ਲੋਕਾਂ ਨੇ ਤਾਂ ਗੱਲਾਂ ਕਰਨੀਆਂ ਹੀ ਕਰਨੀਆਂ ਨੇ।
ਨਾ ਮੈਂ ਤਾਂ ਉਹੀ ਕਹਤਾ, ਤੈਨੂੰ ਪਤਾ ਤਾਂ ਹੈਗਾ ਫਿਰ ਮੈਨੂੰ ਬਸ ਐਂ ਜੇ ਹੋ ਜਾਂਦਾ ਵੀ ਕਿਤੇ ਪਾਲੀ ਆਏ ਨਾ ਕਹਦੇ ਕਿਤੇ,
ਨਹੀਂ ਵਾਲੀ ਨਹੀਂ ਆਪਣਾ ਕਹਿੰਦਾ ਹੈਗਾ।
ਮੈਂ ਇਹੋ ਜਿਹਾ ਕੰਮ ਜੇ ਕੀਤਾ ਨਹੀਂ ਤਾਂ ਕਦੇ, ਬਸ ਮੈਨੂੰ ਐਂ ਰਹਿੰਦਾ ਹੈਗਾ ਵੀ ਕਿਤੇ ਕੋਈ ਐਂ ਨਾ ਕਹਿ ਦੇ।
ਹਾਂ ਹਾਂ, ਤਾਂ ਹੀ ਤਾਂ ਕਹਿੰਦੀ।
ਹੋਰ ਚੱਲ ਫਿਰ ਮੈਂ ਤਾਂ ਹੁਣ ਅਲਮਾਰੀ ਜੀ ਖੋਲ ਰੱਖੀ ਸੀ, ਮੈਂ ਕੱਪੜੇ ਜਿਹੇ ਸਾਂਭਦੀ ਸੀ ਆਪਦੇ।
ਠੀਕ ਆ, ਕਰ ਲੈ ਲੋਟ ਨਵਾਰੀ।
ਜੇ ਕੋਈ ਚਾਹ ਪਾਣੀ ਦੀ ਲੋੜ ਹੋਊ ਤਾਂ ਅਰਸ਼ ਨੂੰ ਕਹਿ ਦੀ।
ਨਾ ਨਾ ਕੋਈ ਨਾ, ਮੈਂ ਅਰਸ਼ ਤੋਂ ਕਹਿ ਕੇ ਕਰਾ ਲੂੰਗੀ, ਆਪੀ ਸਾਰਾ ਕੁਝ ਕਰ ਲੂਗੀ ਅਰਸ਼, ਤੂੰ ਫਿਕਰ ਨਾ ਕਰ।
ਠੀਕ ਹੈ। ਭਾਂਡੇ ਧੋਣੀ ਅਰਸ਼, ਇਹਨੂੰ ਐਂ ਕਰੀ ਪੁੱਤ ਸਮਾਰ ਕੇ ਸਾਬਣ ਜੀ ਉਹ ਕਰਦੀ ਨਹੀਂ, ਸਮੈਲ ਜਿਹੀ ਆਈ ਜਾਂਦੀ ਹੈ ਗਲਾਸਾਂ 'ਚ ਫਿਰ।
ਹਾਂਜੀ ਮੰਮੀ ਜੀ। ਠੀਕ ਆ, ਕੋਈ ਨਹੀਂ ਮੰਮੀ ਜੀ, ਮੈਂ ਸਾਰ ਕੇ ਕਰ ਦੂੰਗੀ।
ਹੋਰ ਨੇ ਆਹ ਠੰਡਿਆਈ ਜੀ ਲਾ ਦੀ ਕੌਲੀਆਂ ਤੋਂ, ਚੰਗਾ।
ਠੀਕ ਆ, ਕੋਈ ਨਹੀਂ।
ਟੂਟੀ ਨਾ ਬਸ ਐਂ ਘੱਟ ਹੀ ਛੱਡਿਆ ਕਰ ਵਾਲੀ, ਇਹਦੇ ਵਿੱਚ ਮੁੱਦੇ ਮਾਰ ਦਿਆ ਕਰ, ਇਹਦੇ ਸੁੱਕ ਕੇ ਸਮੈਲ ਜੀ ਨਿਕਲ ਜਾਂਦੀ ਹੈ। ਸਾਬਣ ਨਾਲ ਵਾਲੀ ਲਾਈ ਪੁੱਤ ਫਿਰ ਸਮੈਲ ਆਉਂਦੀ ਹੈ ਖਾਣ ਪੀਣ ਵੇਲੇ। ਉਹ ਤੋਂ ਬਾਅਦ ਆ ਪੂਣਾ ਪੂਣਾ ਮਾਰਦੀ ਸੈਲਫ ਤੇ, ਚੰਗਾ।
ਠੀਕ ਹੈ ਮੰਮੀ ਜੀ, ਕੋਈ ਠੀਕ ਹੈ, ਠੀਕ ਹੈ, ਕੋਈ ਨਹੀਂ।
ਲੈ ਦੱਸ ਕਿਵੇਂ ਨਗੋਚਾਂ ਕਰਕੇ ਗਈ ਹੈ, ਮੈਨੂੰ ਕੀ ਭਾਂਡੇ ਨਹੀਂ ਮਾਂਜਣੇ ਆਉਂਦੇਗੇ? ਨਾਲੇ ਭੂਆ ਜੀ ਨੇ ਇੰਨਾ ਸਮਝਾਇਆ ਤਾਂ ਵੀ ਸੱਸ ਤਾਂ ਸੱਸ ਹੀ ਹੁੰਦੀ ਹੈ, ਤਾਂ ਨੂੰਹ ਚ ਨਗੋਚਾਂ ਕਰੂਗੀ। ਵੀ ਮੈਂ ਕਦੇ ਅੱਗੇ ਭਾਂਡੇ ਨਹੀਂ ਮਾਂਜੇ। ਪਹਿਲਾ ਦਿਨ ਹਜੇ ਕੰਮ ਕਰਨ ਲੱਗੀ ਨੂੰ ਹੋਇਆ ਤਾਂ ਪਹਿਲੇ ਦਿਨ ਹੀ ਨਗੋਚਾਂ ਕਰਨ ਲੱਗ ਗਈ। ਲੈ ਸੁੱਖ ਨਾਲ ਗੱਲ ਕਰਦੀ ਹਾਂ ਮੈਂ ਵੀ। ਹੈਲੋ, ਹਾਂਜੀ, ਕਿਵੇਂ ਹੋ? ਠੀਕ, ਵਧੀਆ। ਹੋਰ? ਹਾਂਜੀ ਵਧੀਆ, ਸਾਰੇ ਘਰੇ ਠੀਕ ਨੇ। ਹੂੰ, ਕਦੋਂ ਆਉਣਾ ਹੁਣ ਤੁਸੀਂ? ਨਾ ਵੈਸੇ ਹੀ ਪੁੱਛਦੀ ਸੀ ਮੈਂ ਤਾਂ, ਜੀ ਜਿਹਾ ਨਹੀਂ ਲੱਗਦਾ ਸੀ, ਤੁਸੀਂ ਤਾਂ ਦਸ ਦਿਨ ਬਾਅਦ ਹੀ ਚੱਲ ਗਏ ਸੀ। ਹੂੰ, ਅੱਛਾ, ਡਿਊਟੀ ਚੇਂਜ ਹੋ ਗਈ ਹੁਣ ਤੁਹਾਡੀ ਹੋਰ ਜਗ੍ਹਾ 'ਤੇ? ਅੱਛਾ। ਹੋਰ ਦੱਸੋ, ਠੀਕ ਹੋ? ਹਾਂਜੀ ਵਧੀਆ। ਹਾਂ ਹਾਂ, ਚਲੋ ਠੀਕ ਹੈ, ਮੈਂ ਬਾਅਦ ਚੋਂ ਕਰਦੀ ਹਾਂ, ਮੰਮੀ ਆ ਗਏ। ਠੀਕ ਹੈ, ਠੀਕ।
ਕਿਹਦਾ ਫੋਨ ਸੀ ਪੁੱਤ, ਕੱਟਤਾ?
ਸੁੱਖ ਦਾ ਸੀਗਾ ਮੰਮੀ।
ਫਿਰ ਮੇਰੇ ਨਾਲ ਗੱਲ ਕਰਾ ਦਿੰਦੀ ਪੁੱਤ, ਤੂੰ ਫੋਨ ਪਹਿਲੀ ਕੱਟਤਾ ਮੇਰੇ ਆਈ ਤੋਂ।
ਮੰਮੀ, ਮੈਂ ਕਿਹਾ ਤੁਹਾਨੂੰ ਕੋਈ ਕੰਮ ਹੋਊਗਾ, ਮੈਂ ਤਾਂ ਕੱਟਤਾ।
ਮੈਨੂੰ ਤਾਂ ਕੰਮ ਕੀ ਸੀਗਾ, ਮੈਂ ਕਰ ਲਾਂਦੀ ਦੋ ਗੱਲਾਂ।
ਮੈਨੂੰ ਲੱਗਾ ਕੋਈ ਕੰਮ ਨਾ ਹੋਵੇ ਤੁਹਾਨੂੰ, ਮੈਂ ਤਾਂ ਕੱਟਤਾ।
ਚੱਲ ਕੋਈ ਨਾ। ਤੇ ਹੱਥ ਨੇ ਦਾਲ ਸਬਜ਼ੀ ਕਾਹਦੀ ਬਣਾਵੇਂਗੀ ਫਿਰ ਹੁਣ?
ਤੁਸੀਂ ਦੱਸੋ ਮੰਮੀ ਜੀ, ਕਾਹਦੀ ਬਣਾਈ ਹੈ?
ਕੱਦੂ ਬਣਾ ਲਈ ਮੈਂ ਤਾਂ ਕਹਿੰਦੀ।
ਠੀਕ ਹੈ, ਕੱਦੂ ਬਣਾ ਲਾਂਗੇ।
ਹੋਰ ਤੇ ਨੇ ਤੇਰੀ ਭੂਆ ਨੂਨ ਮਿਰਚ ਘੱਟ ਖਾਂਦੀ ਹੈਗੀ, ਬਾਹਲੀ ਮਸਾਲੇ ਵਾਲੀ ਸਬਜ਼ੀ ਨਹੀਂ ਖਾਂਦੀ ਹੈਗੀ ਇਹ, ਦਵਾਈ ਜੀ ਖਾਂਦੀ ਰਹਿੰਦੀ ਹੈ।
ਹਾਂਜੀ ਮੰਮੀ।
ਤੇ ਵਧੀਆ ਟਮਾਟਰ ਪਾ ਕੇ ਉਹਨੂੰ ਸੁੱਕਾ ਜਾਂ ਕੱਦੂ ਭੁੰਨ ਲਈ।
ਠੀਕ ਹੈ ਮੰਮੀ ਜੀ।
ਦੁੱਧ ਵਾਲੀ ਤਾਂ ਅਸੀਂ ਖਾਂਦੇ ਨਹੀਂ ਹੈਗੇ ਬਾਹਲਾ, ਫਿਰ ਦੁੱਧ ਨਮਕ ਹੁੰਦਾ ਸੀ ਉਹਦੇ ਦੁੱਧ ਨਹੀਂ ਪਾਉਂਦੇ ਹੁੰਦੇ ਅਸੀਂ।
ਠੀਕ ਹੈ ਮੰਮੀ ਜੀ, ਕੋਈ ਨਹੀਂ।
ਹਾਂ, ਕੱਦੂ ਦੀ ਸਬਜ਼ੀ ਬਣਾ ਲਈ।
ਹਾਂਜੀ।
ਤੇ ਚੱਲ ਕੋਈ ਨਾ। ਹੋਰ ਹੋਰ ਸਾਰਾ ਕੰਮ ਜਾਣਦੀ ਆਂ? ਕੱਪੜੇ ਕੁੱਪੜੇ ਸਿਲਾਈ ਕਰ ਲੈਣੀ ਵਧੀਆ?
ਹਾਂਜੀ ਮੰਮੀ ਜੀ, ਕੰਮ ਤਾਂ ਮੈਂ ਸਾਰਾ ਕਰ ਲੈਂਦੀ ਹਾਂ।
ਚੱਲ ਕੋਈ ਨਾ, ਕੱਲ ਤੋਂ ਮੇਰੇ ਕੱਪੜੇ ਕੱਟ ਲਈ ਫਿਰ, ਇਹਨੇ ਮੇਰੇ ਕੱਪੜੇ ਵੀ ਸਿਲਾਈ ਕਰਦੀ, ਦੋ ਸੂਟ ਪਏ ਨੇਗੇ ਜਿਹੜੇ ਤੁਸੀਂ ਦਿੱਤੇ ਸੀਗੇ।
ਹਾਂਜੀ। ਠੀਕ ਹੈ, ਕੋਈ ਨਹੀਂ ਮੰਮੀ ਜੀ। ਹਾਂ ਹਾਂ, ਕੋਈ ਨਹੀਂ।
ਚੱਲ ਤੂੰ ਹੀ ਸਿਉਂਦੀ ਮੇਰੇ ਸੂਟ।
ਠੀਕ ਹੈ ਮੰਮੀ ਜੀ, ਕੋਈ ਨਹੀਂ।
ਹੂੰ, ਹੋਰ ਹੋਰ ਤੇਰੇ ਪੇਕਿਆਂ ਤੋਂ ਫੋਨ ਤਾਂ ਨਹੀਂ ਆਇਆ?
ਕਰ ਲੂੰਗੀ ਮੈਂ ਕੰਮ ਤਾਂ। ਹਾਂ, ਆ ਜਾਂਦਾ ਹੁੰਦਾ ਮੰਮੀ ਫੋਨ।
ਅੱਛਾ, ਧੀ ਉਹਨਾਂ ਦੀ ਜੀ ਨਹੀਂ ਲੱਗਦਾ ਹੋਣਾ ਹੁਣ ਤਾਂ ਹਨਾ ਉਹਨਾਂ ਦਾ।
ਹਾਂ, ਫਿਰ ਮੇਰਾ ਵੀ ਨਹੀਂ ਲੱਗਦਾ ਗਾ ਕੁਛ, ਹੌਲੀ ਹੌਲੀ ਲੱਗਣ ਲੱਗ ਜੂਗਾ।
ਹਮ, ਆਪ ਹੀ ਰਚ ਮਿਚ ਜਾਏਂਗੇ ਪੁੱਤ।
ਹਾਂਜੀ।
ਹੂੰ, ਹੋਰ ਚੱਲ ਫਿਰ ਤੂੰ ਐਂ ਕਰ, ਕੱਦੂ ਕੱਟ ਲਾ।
ਹਾਂਜੀ ਮੰਮੀ ਜੀ, ਕੋਈ ਨਹੀਂ, ਕਰ ਲਈ।
ਹਾਂ, ਕੱਦੂ ਕੱਟ ਲਾ, ਮਸਾਲਾ ਬਸ ਘੱਟ ਤੋਂ ਘੱਟ ਪਾਉਣਾ ਹੈਗਾ ਬਾਹਲੀ। ਮੈਂ ਤੇਰੀ ਭੂਆ ਨੂੰ ਦਵਾਈ ਖਾਂਦੀ ਆ, ਖਾਂਦੀ ਨਹੀਂ ਹੈਗੀ ਉਹ ਤਾਂ। ਚੰਗਾ।
ਠੀਕ ਹੈ ਮੰਮੀ ਜੀ, ਕੋਈ ਨਹੀਂ। ਲੈ ਕੱਦੂ ਦੀ ਸਬਜ਼ੀ 'ਚ ਵੀ ਨਗੋਚਾ ਕਰ ਗਈ ਹੈ। ਨਗੋਚਾਂ ਹੀ ਆਉਂਦੀਆਂ ਬੁੜੀ ਨੂੰ ਤਾਂ। ਵੀ ਭਲਾ ਮੈਨੂੰ ਸਬਜ਼ੀ ਨਹੀਂ ਬਣਾਉਣੀ ਆਉਂਦੀ ਗੀ ਕੱਦੂ ਦੀ, ਕਦੇ ਬਣਾਈ ਨਹੀਂ।
ਹਾਂ ਪੁੱਤ, ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਕਿਹਾ ਕੱਦੂ ਛਿੱਲ ਕੇ ਫੇਰ ਧੋਈ ਚੰਗਾ, ਚੀਰ ਕੇ ਨਾ ਧੋਈ, ਫਿਰ ਵਿੱਚ ਪਾਣੀ ਵੜ ਜਾਂਦਾ, ਸਬਜ਼ੀ ਸਵਾਦ ਨਹੀਂ ਬਣਦੀ ਹੈਗੀ।
ਹਾਂ। ਠੀਕ ਆ ਮੰਮੀ ਜੀ, ਕੋਈ ਨੀ। ਠੀਕ ਆ, ਕੋਈ ਨਹੀਂ ਮੰਮੀ ਜੀ, ਜਿਵੇਂ ਕਹੋ ਉਵੇਂ ਕਰ।
ਸੁੱਕੀ ਜਿਹੀ ਭੁੰਨ ਲਈ ਵਧੀਆ ਨਾ, ਮਸਾਲਾ ਘੱਟ ਰੱਖੀ ਪੁੱਤ, ਮੈਂ ਤੈਨੂੰ ਵਾਰੀ ਵਾਰੀ ਕਹਿਣੀ ਹੈਗੀ।
ਹਾਂਜੀ, ਠੀਕ ਆ ਮੰਮੀ ਜੀ, ਕੋਈ ਨਹੀਂ।
ਹਾਂ, ਮਿਰਚ ਵਾ- ਘੱਟ ਤੋਂ ਘੱਟ ਪਾਈ ਚੰਗਾ।
ਠੀਕ ਆ, ਕੋਈ ਨਹੀਂ।
ਹਾਂ, ਇਹਨੂੰ ਪਹਿਲਾਂ ਛਿੱਲ ਕੇ ਧੋ ਲਈ, ਫੇਰ ਚੀਰੀ ਇਹਨੂੰ।
ਠੀਕ ਆ ਮੰਮੀ, ਜਿਵੇਂ ਕਹੋ ਉਵੇਂ ਕਰ ਲਓ।
ਹਾਂ, ਵਿੱਚ ਜਿਹੜੀ ਗੁੱਦ ਜੀ ਹੁੰਦੀ ਹੈ ਉਹ ਵੀ ਕੱਢਦੀ, ਉਹ ਅਸੀਂ ਖਾਂਦੇ ਨਹੀਂ ਹੈਗੇ।
ਠੀਕ ਆ ਮੰਮੀ ਜੀ, ਕੋਈ ਨਹੀਂ। ਲੈ ਦੱਸ, ਮਗਰ ਹੀ ਪੈ ਗਈ ਇੱਕ ਗੱਲ ਦੇ ਡੈਣ ਵਾਂਗੂ ਕਿ ਮੈਨੂੰ ਕੱਦੂ ਨਹੀਂ ਬਣਾਉਣਾ ਆਉਂਦਾ ਗਾ। ਬਣਾ ਲੂੰਗੀ ਮੈਂ ਆਪੇ।
ਹੋਰ ਠੀਕ ਹੈ ਬੀਬੀ ਨੰਦੇ?
ਹਾਂ ਠੀਕ ਆ, ਵਧੀਆ। ਤੂੰ ਤੂੰ ਕੀ ਉਹ ਕਰੀ ਜਾਂਦੀ ਸੀ, ਬੋਲੀ ਜਾਂਦੀ ਸੀ?
ਨਾ ਮੈਂ ਤਾਂ ਕੁਛ ਨਹੀਂ ਕਹਿੰਦੀ ਸੀ, ਮੈਂ ਤਾਂ ਅਰਸ਼ ਨੂੰ ਆਈ ਕਹਿੰਦੀ ਸੀ, ਮੈਂ ਕੱਦੂ ਦੀ ਸਬਜ਼ੀ 'ਚ ਦੁੱਧ ਨਾ ਪਾਈ, ਮੈਂ ਕਿਹਾ ਅਸੀਂ ਦੁੱਧ ਨਹੀਂ ਅਸੀਂ ਖਾਂਦੇ ਨਹੀਂ ਹੈਗੇ, ਵੀ ਸੁੱਕੀ ਬਣਾਉਣੀ।
ਤੂੰ ਬਾਹਲਾ ਟੋਕਾ ਟਾਕੀ ਨਾ ਕਰਿਆ ਕਰ, ਤੂੰ ਮੂਹਰੇ ਬੋਲਣ ਲਾ ਲੇਂਗੀ ਬਹੂ ਨੂੰ।
ਨਾ ਟੋਕਾ ਟਾਕਾ ਤਾਂ ਮੈਂ ਕੀ ਕਰਦੀ ਹੈਗੀ ਬੀਬੀ ਨੰਦੇ, ਮੈਂ ਤਾਂ ਹੀ ਕਹਿੰਦੀ ਸੀਗੀ ਵੀ ਹੁਣ ਆਏ ਉਹਨੂੰ ਭੇਤ ਵੀ ਨਹੀਂ ਹੈਗਾ ਵੀ ਆਪਾਂ ਕਿਤੇ ਦੁੱਧ ਪਾ ਦੇ, ਮੈਂ ਕਿਹਾ ਸਬਜ਼ੀ 'ਚ ਆਪਾਂ ਦੁੱਧ ਵਾਲੀ ਤੈਨੂੰ ਪਤਾ ਹੈ ਖਾਂਦੇ ਨਹੀਂ, ਤੇ ਤੂੰ ਦਵਾਈ ਖਾਣੀ ਹੈ, ਤੂੰ ਘੱਟ ਮਸਾਲੇ ਵਾਲੀ ਸਬਜ਼ੀ ਖਾਣੀ ਹੈ ਦੇਖ। ਮੈਂ
ਚੱਲ ਉਹਦਾ ਘੱਟ ਮਸਾਲੇ ਵਾਲੀ ਸਬਜ਼ੀ ਤਾਂ ਖਾਨੀ ਆ ਮੈਂ, ਤੂੰ ਮੂਹਰੇ ਬੋਲਣ ਲਾ ਲੇਂਗੀ, ਉਹ ਅਹ, ਸਿਆਣੀ ਆਪੀ ਉਹ ਕਰ ਲੂਗੀ, ਕੁਛ ਨਹੀਂ ਹੁੰਦਾ ਹੈ। ਹੋਰ ਤੂੰ ਟੋਕਾ ਟਾਕੀ ਨਾ ਵਾਲੀ ਕਰਿਆ ਕਰ ਉਹਦੇ ਨਾਲ, ਉਹ ਫਿਰ ਉਹੀ ਸੁਭਾਅ ਪੈ ਜਾਂਦਾ ਜਵਾਕ ਨੂੰ। ਜਦੋਂ ਸਾਰਾ ਦਿਨ ਤੂੰ ਟੋਕਾ ਟਾਕੀ ਕਰੀ ਜਾਵੇਂਗੀ, ਉਹ ਅੱਕੀ ਹੋਈ ਮੂਹਰੇ ਬੋਲ ਪਊਗੀ ਤੇਰੇ।
ਬਸ ਮੈਂ ਤਾਂ ਉਹੀ ਕਹਿਦਾ ਨਹੀਂ ਹੈਗੀ ਵੀ ਚੱਲ ਉਹੀ ਗੱਲ ਤੈਨੂੰ ਪਤਾ ਵੀ ਆਪਦਾ ਕੰਮ ਕੀਤਾ ਹੁੰਦਾ ਹੈ ਹਨਾ, ਵੀ ਕਿਤੇ ਕੋਈ ਚੱਲ ਹੌਲੀ ਹੌਲੀ ਮੈਂ ਦੱਸ ਦੂੰਗੀ। ਚੱਲ
ਨਹੀਂ, ਅੱਜ ਕੱਲ੍ਹ ਜਵਾਕ ਝੱਲਦੇ ਨਹੀਂ ਗੁਰਮੀਤ, ਫਿਰ ਔਖਾ ਹੋ ਜਾਂਦਾ ਮਗਰੋਂ, ਜਦੋਂ ਕੇਰਾਂ ਮੂਹਰੇ ਬੋਚਾ ਖੁੱਲ ਗਿਆ ਜਵਾਕ ਦਾ, ਉਹੀ ਸੁਭਾਅ ਪੈ ਜਾਊਗਾ।
ਚੱਲ ਕੋਈ ਗੱਲ ਨਹੀਂ ਗੀ ਬੀਬੀ ਨੰਦ, ਹੁਣ ਮੈਂ ਤਾਂ ਮਾਫੀ ਮੰਗਦੀ ਹਾਂ, ਮੈਂ ਵੀ ਉਹੀ ਗੱਲ ਕਾਂਵਲੀ ਹਨਾ ਵਾਰੀ ਵਾਰੀ ਕਹੀ ਜਾਣੀ ਹੈ।
ਹੋਰ ਤੂੰ ਵਾਰੀ ਵਾਰੀ ਨਾ ਉਹਨੂੰ ਟੋਕਿਆ ਕਰ, ਆਪੀ ਉਹ ਕਰ ਲੂਗੀ ਸਾਰਾ ਕੁਝ।
ਨਾ ਚੱਲ ਕੋਈ ਨਾ, ਜੇ ਹੁਣ ਮੈਂ ਉਹਨੂੰ ਹਨਾ ਆਪ ਤੋਂ ਮੈਂ ਚੱਲ ਉਹ ਤੋਂ ਮਾਫੀ ਮੰਗ ਕੇ ਆਉਣੀ ਹੈਗੀ।
ਨਾ ਮੰਮੀ ਜੀ, ਮਾਫੀ ਮੰਗਣ ਦੀ ਕੋਈ ਲੋੜ ਨਹੀਂ, ਮੈਂ ਸਾਰਾ ਕੁਝ ਸੁਣ ਲਿਆ, ਮੈਂ ਹੀ ਗਲਤ ਸੋਚ ਲਿਆ ਸੀਗਾ। ਮੈਨੂੰ ਲੱਗਿਆ ਤੁਸੀਂ ਵੀ ਦੂਜੀਆਂ ਸੱਸਾਂ ਵਾਂਗੂ ਹੀ ਹੋਵੋਗੇ।
ਕੋਈ ਨਾ ਪੁੱਤ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਚੱਲ ਸਮਝ ਆ ਜੂ ਹਨਾ, ਬੱਚਾ ਨਿਆਣਾ ਆਇਆ ਵੀ ਤੈਨੂੰ ਕਾਸੇ ਦਾ ਪਤਾ ਨਹੀਂ ਹੈਗਾ ਘਰ 'ਚ ਹਨਾ। ਮੈਂ ਤਾਂ ਪੁੱਤ ਤਾਂ ਕਹਿੰਦੀ ਸੀ, ਊਂ ਮੇਰਾ ਐ ਥੋੜੀ ਐ ਕਿ ਮੈਂ ਵੀ ਤੈਨੂੰ ਦੂਜੀਆਂ ਸੱਸਾਂ ਵਾਂਗੂ ਵੀ ਐ ਕਹੂੰਗੀ, ਮੈਂ ਤਾਂ ਮਸਾਂ ਤਾਂ ਤੈਨੂੰ ਵਿਆਹ ਕੇ ਲਿਆਈ ਹੈਗੀ ਹੈ, ਰਸੋਈ ਤਾਂ ਹੁਣ ਤੈਂ ਸਾਹਮਣੀ ਹੈ ਪੁੱਤ।
ਹਾਂਜੀ ਮੰਮੀ ਜੀ, ਉਹ ਤਾਂ ਕੋਈ ਨਹੀਂ, ਮੈਨੂੰ ਲੱਗਿਆ ਕਿ ਤੁਸੀਂ ਵੀ ਮੇਰੇ ਤੇ ਫਿਰ ਟੋਕਾ ਟੋਕੀ ਕਰਦੇ ਹੋ ਦੂਜੀਆਂ ਸੱਸਾਂ ਵਾਂਗੂ।
ਨਹੀਂ ਨਹੀਂ, ਮੈਂ ਮੈਨੂੰ ਤਾਂ ਪੁੱਤ ਐਵੇਂ ਤੈਨੂੰ ਦੇਖਿਆ ਹੁਣ ਘਰ ਦਾ ਨਹੀਂ ਪਤਾ ਤੈਨੂੰ, ਕੋਈ ਸਮਾਨ ਨਹੀਂ ਥਿਆਉਂਦਾ ਹੈਗਾ, ਇਸ ਕਰਕੇ ਬਸ ਮੈਂ ਤੈਨੂੰ ਤਾਂ ਕਹਿੰਦੀ ਸੀ।
ਹਾਂਜੀ ਮੰਮੀ ਜੀ। ਹਾਂਜੀ ਮੰਮੀ ਜੀ, ਉਹ ਗੱਲ ਨੂੰ ਮੈਂ ਸਮਝੀ ਨਹੀਂ, ਮੈਨੂੰ ਸੱਸਾਂ ਵਾਲੇ ਹਿਸਾਬ 'ਚ ਰਹਿ ਗਈ ਮੈਂ।
ਬਸ ਉਹੀ ਗੱਲ ਤਾਈਓ ਤਾਂ ਫਿਰ ਪੁੱਤ ਵਧੀਆ ਕੀਤਾ ਤੈਂ ਉਹਦੇ ਤੇਰੀ ਭੂਆ ਕੋਲ ਗਏ, ਤੇਰੀ ਭੂਆ ਨੇ ਹੁਣ ਮੈਨੂੰ ਸਮਝਾਇਆ, ਕਹਿੰਦੀ ਵੀ ਤੂੰ ਆ ਗੁਰਮੀਤ ਐਂ ਨਾ ਕਰਿਆ ਕਰ ਵੀ ਐਂ ਗੁੜੀਆ ਦੇ ਮਨ 'ਚ ਕੀ ਜਾਊਗਾ।
ਹਾਂਜੀ ਮੰਮੀ ਜੀ।
ਫੇਰ ਮੈਨੂੰ ਦੱਸਿਆ, ਮੈਂ ਕਿਹਾ ਵੀ ਉਹੀ ਗੱਲ ਉਹਨੂੰ ਭੇਤ ਨਹੀਂ ਹੈਗਾ ਹੁਣ ਮੇਰੇ ਘਰ ਦਾ, ਮੈਂ ਕਿਹਾ ਤਾਂ ਕਰਕੇ ਉਹ ਕੀਤਾ।
ਹਾਂਜੀ।
ਮੈਂ ਬਸ ਕੁਛ ਮੈਂ ਵੱਧ ਉਹ ਕਰ ਜਾਣੀ ਹਨਾ, ਮੈਨੂੰ ਐਂ ਹੁੰਦਾ ਵੀ ਕਿਤੇ ਐਂ ਨਾ ਗਲਤ ਹੋ ਜਾਏ, ਤੂੰ ਐਂ ਨਾ ਹੋ ਜੇ। ਚੱਲ ਕੋਈ ਨਾ ਪੁੱਤ, ਹੁਣ ਵਧੀਆ ਤੂੰ ਹੀ ਸਾਹਮਣੇ ਰਸੋਈ, ਆਪਾਂ ਵਧੀਆ ਰਲ ਮਿਲ ਕੇ ਰਿਹਾ ਕਰਾਂਗੇ, ਠੀਕ ਹੈ?
ਹਾਂਜੀ ਮੰਮੀ ਜੀ।
ਹੋਰ ਰਲ ਮਿਲ ਕੇ ਇੱਕ ਰਿਹਾ ਕਰੋ ਸਾਰੇ।
ਹਾਂ ਠੀਕ ਹੈ। ਹੋਰ ਜੇ ਤੇਰੀ ਭੂਆ ਮੈਨੂੰ ਨਾ ਗੱਲ ਦੱਸਦੀ ਫਿਰ ਆਪ- ਆਪਾਂ ਨੂੰ ਪਤਾ ਹੀ ਲੱਗਦਾ, ਤੂੰ ਮੂੰਹ ਮੋਟਾ ਕਰਕੇ ਪਰਾਂ ਕਰੇ ਫਿਰਦੀ ਰਹਿੰਦੀ, ਮੈਂ ਪਰਾਂ ਫਿਰਦੀ, ਤਾਂ ਫਿਰ ਘਰਾਂ 'ਚ ਲੜਾਈਆਂ ਪੈਂਦੀਆਂ ਨੇਗੀਆਂ। ਜੇ ਹੁਣ ਤੀਜੇ ਬੰਦੇ ਨੇ ਆਪਾਂ ਨੂੰ ਗਾ- ਅਕਲ ਦਿੱਤੀ ਤਾਂ ਆਪਾਂ ਗੱਲ ਸਮਝੀਆਂ ਦੇਖ ਹਨਾ।
ਹਾਂਜੀ ਮੰਮੀ ਜੀ। ਹਾਂਜੀ, ਸਹੀ ਹੈ।
ਹਾਂ ਵਧੀਆ ਤੈਂ ਵੀ ਸੁਣ ਲਿਆ ਵੀ ਭੂਆ ਐ ਕਹੀ ਜਾਂਦੀ ਆ ਜਾਂ ਭੂਆ ਕੋਲ ਮੈਂ ਕਹਿਣੀ ਐ, ਚੱਲ ਕੋਈ ਗੱਲ ਨਹੀਂ ਵਧੀਆ।
ਹਾਂਜੀ ਮੰਮੀ ਜੀ।
ਮੈਂ ਤਾਂ ਐ ਸੀ ਕਿਤੇ ਮੇਰੇ ਪੁੱਤ ਕੋਲੇ ਨਾ ਗੱਲ ਕਰਦੇ, ਆਪਾਂ ਬਾਹਲਾ ਫਰਕ ਪੈ ਜਾਂਦਾ ਪੁੱਤ।
ਨਾ ਨਾ ਮੰਮੀ ਜੀ। ਹਾਂ, ਉਹ ਤਾਂ ਹੈ।
ਨਹੀਂ, ਸਿਆਣੀ ਆ, ਪੁੱਤ ਕੋਲੇ ਨਹੀਂ ਗੱਲ ਕਰਦੀ ਹੈਗੀ।
ਬਹਿ ਜਾ ਪੁੱਤ, ਕੋਈ ਨਾ ਬਹਿ ਜਾ। ਹੁਣ ਆਪਾਂ ਬਹਿ ਕੇ ਬਸ ਵਧੀਆ ਕੀਤਾ ਤੇਰੀ ਭੂਆ ਨੇ ਆਪਾਂ ਨੂੰ ਹਨਾ ਗੱਲ ਉਹ ਕਰਤੀ।
ਬਹਿ ਜਾ। ਹੋਰ
ਹਾਂਜੀ ਮੰਮੀ ਜੀ।
ਹੂੰ।
ਨਾ ਪੁੱਤ, ਗੁੱਸਾ ਨਾ ਕਰਦੇ ਹੁੰਦੇ। ਮਾਂ ਪਿਓ ਦਾ ਤਾਂ ਜਮੀ ਨੀ ਗੁੱਸਾ ਕਰਦੇ ਹੁੰਦੇ। ਮਾਂ ਪਿਓ ਤਾਂ ਅਕਲ ਦਿੰਦਾ ਹੁੰਦਾ ਆਪਾਂ ਨੂੰ।
ਹਾਂਜੀ ਭੂਆ ਜੀ।
ਜਿੰਨੀ ਮਾਂ ਪਿਓ ਅਕਲ ਦੇਊਗਾ, ਉਨੀ ਬਗਾਨਾ ਨਹੀਂ ਕੋਈ ਦਿੰਦਾ ਹੈਗਾ।
ਹਾਂਜੀ
ਬਗਾਨਾ ਤਾਂ ਉਂਗਲਾਂ ਲਾਉਣ ਵਾਲਾ ਹੁੰਦਾ ਗਾ ਵੀ ਜੇ ਇਹਨਾਂ ਦਾ ਘਰ ਪਾਟੇ।
ਹਾਂਜੀ ਭੂਆ ਜੀ।
ਬਗਾਨੇ ਬੰਦੇ ਦੀ ਕਿਸੇ ਦੀ ਨਾ ਸੁਣੇ। ਜਿਹੇ ਜੀ ਤੇਰੀ ਮਾਂ ਅਕਲ ਦੇਊਗੀ, ਉਹੇ ਜੀ ਵਧੀਆ ਰਹਿੰਦੀ ਹੈਗੀ।
ਹਾਂਜੀ ਭੂਆ ਜੀ।
ਹਾਂ
ਫਿਰ ਬਸ ਮੈਨੂੰ ਆਈ ਸੀਗਾ ਹੁਣ ਦੇਖਣ ਨਵੀਂ ਮੈਂ ਹੁਣ ਇਹਨੂੰ ਸਮਾਨ ਦਾ ਨਹੀਂ ਪਤਾ ਕਿੱਥੇ ਕੀ ਧਰਿਆ ਹੈਗਾ ਹਨਾ ਰਸੋਈ 'ਚ, ਤਾਂ ਕਰਕੇ ਬਸ ਮੈਨੂੰ ਆਏ ਸੀ ਵੀ ਤੈਨੂੰ ਹੌਲੀ ਹੌਲੀ ਆਪੇ ਪਤਾ ਲੱਗ ਜੂਗਾ ਪੁੱਤ।
ਹਾਂ, ਆਪ ਹੀ ਪਤਾ ਲੱਗ ਜਾਂਦਾ ਸਮਾਂ।
ਹਾਂਜੀ ਮੰਮੀ।
ਹਾਂ, ਦਸ ਵੀਹ ਦਿਨਾਂ 'ਚ ਤੈਨੂੰ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜੂ, ਤਾਂ ਕਰਕੇ ਬਸ ਮੈਂ ਉਹਦੇ ਮੈਂ ਦੇਖ ਤੈਨੂੰ ਦਾਖਾਂ ਨਹੀਂ ਦੱਸੀਆਂ, ਤੂੰ ਭੁੱਲ ਗਈ ਤੇ ਤੈਨੂੰ ਥਿਆਈਆਂ ਨਹੀਂ ਦੇਖ, ਬਸ ਦਾਖ ਨਹੀਂ ਪਾਈਆਂ ਉਹਦੇ ਕਰਕੇ ਬਸ ਮੈਨੂੰ ਐਂ ਹੋ ਗਿਆ ਵੀ ਚੱਲ।
ਹਾਂਜੀ ਮੰਮੀ।
ਉਹ ਦਾਖਾਂ ਦੀ ਕਿੱਥੇ ਤੈਨੂੰ ਗੱਲ ਵਗ ਗਈ।
ਹੋਰ ਚੱਲ ਕੋਈ ਗੱਲ ਨਹੀਂ, ਹੁਣ ਬਸ ਕੋਈ ਨਾ ਰਸੋਈ ਤਾਂ ਹੀ ਸਾਹਮਣੇ ਆ ਪੁੱਤ। ਮੈਂ ਤਾਂ ਹੁਣ
ਹੋਰ
ਹਾਂਜੀ ਮੰਮੀ ਜੀ, ਕੋਈ ਨੀ।
ਰਸੋਈ 'ਚ ਆਉਂਦੀ ਨਹੀਂ, ਮੇਰੇ ਤਾਂ ਪੈਂਡਾ ਛੁੱਟੂਗਾ ਪਰਾਂ, ਇੰਨੇ ਸਾਲ ਹੋ ਗਏ।
ਨਾ ਸਮਾਂ ਦੀ ਵਧੀਆ ਤੂੰ ਸਾਂਭ ਰਸੋਈ।
ਹਾਂਜੀ।
ਹੋਰ ਅਸ ਤਾਂ ਅਸ ਤਾਂ ਨਣਦ ਭਰਜਾਈ ਦੋ ਜਣੀਆਂ ਬਹਿ ਕੇ।
ਇਹਨੇ ਰਸੋਈ ਚ ਹੁਣ ਆ ਕੇ ਕੀ ਕਰਨਾ? ਅਸੀਂ ਤਾਂ ਵਿਹਲੀਆਂ ਬੈਠ ਕੇ ਖਾਵਾਂਗੇ ਸਮਾਂ ਦੀ, ਸਾਨੂੰ ਕਰਕੇ ਖਵਾਇਆ ਕਰ ਆਪੀ।
ਹੋਰ ਹੋਰ
ਹਾਂਜੀ ਭੂਆ ਜੀ, ਕੋਈ ਨੀ।
ਹਾਂ
ਵਧੀਆ ਹੁਣ ਭੱਜ ਇਸ ਕੁਝ ਚਾਹ ਬਣਾ।
ਠੀਕ ਹੈ, ਮੈਂ ਚਾਹ ਬਣਾ ਲਿਆ।
ਚੱਲ ਚੱਲ ਵਧੀਆ ਕੀਤਾ ਬੀਬੀ ਨਾਲ ਤੇ ਤੈਂ ਮੈਨੂੰ ਦੱਸਤਾ ਉਹੀ ਗੱਲ। ਮੈਂ ਤਾਂ ਹਨਾ ਆਈ ਉਹ ਕਰੀ ਜਾਂਦੀ ਸੀਗੀ ਵੀ ਕੁੜੀ ਕੁੜੀ ਆ ਨਾ ਕਰਦੇ ਖਰਾਬ, ਆ ਨਾ ਕਰਦੇ, ਹਜੇ ਇਹਨੂੰ ਭੇਤ ਨਹੀਂ ਕਰਦਾ ਦੇਖ ਹਨਾ।
ਹਾਂ ਹਾਂ, ਨਹੀਂ ਸਮਝਾਏ ਤਾਂ ਜਵਾਕ ਸਮਝ ਹੀ ਜਾਂਦਾ ਗਾ। ਜੇ ਆਪਾਂ ਰੁੱਖਾ ਬੋਲਾਂਗੇ ਫਿਰ ਉਦੋਂ ਵੀ ਜ਼ਿਆਦੇ ਉਹ ਹੋ ਜਾਂਦਾ ਗਾ।
ਹਾਂ ਹਾਂ ਹਾਂ, ਇਹ ਤਾਂ ਹੁੰਦਾ ਹੈਗਾ।
ਜੇ ਹੁਣ ਆਪਾਂ ਨਰਵਾਈ ਨਾਲ ਸਮਝਾਵਾਂਗੇ, ਉਹ ਸਮਝ ਹੀ ਜਾਂਦਾ ਜਵਾਕ।
ਹਾਂ
ਹੁਣ ਜੇ ਇਹਨੂੰ ਨਰਵਾਈ ਨਾਲ ਤਾਂ ਕਿਹਾ ਤਾਂ ਸਮਝ ਵੀ ਗਈ ਹੈ।
ਹਾਂ, ਨਾ ਠੀਕ ਹੈਗਾ। ਹਮ,
ਜੇ ਹੁਣ ਆਪਾਂ ਸਾਰਾ ਦਿਨ ਹੀ ਰੁੱਖਾ ਬੋਲੀ ਜਾਵਾਂਗੇ, ਜਵਾਕ ਦੇ ਚਿੱਤ 'ਚ ਵੀ ਐਂ ਜਾਂਦਾ ਵੀ ਮੈਨੂੰ ਸਾਰਾ ਦਿਨ ਹੀ ਬੋਲੀ ਜਾਂਦੇ ਆ ਰੁੱਖਾ।
ਵਧੀਆ ਤੇਰੇ ਕੋਲ ਇਹਨੇ ਗੱਲ ਕੀਤੀ, ਤੈਂ ਮੇਰੇ ਕੋਲੇ ਕੀਤੀ, ਉਹਨੇ ਮੇਰੇ ਦਿਮਾਗ 'ਚ ਵੀ ਬੜੀ ਹੈ ਨਾ ਗੱਲ ਵੀ ਚੱਲ ਕੋਈ ਗੱਲ ਨਹੀਂ।
ਹਾਂ, ਉਹੀ ਤਾਂ ਹੋਗਾ ਫਿਰ। ਜੇ ਹੁਣ ਆਪਾਂ ਮਾੜਾ ਮੋਟਾ ਸਮਝਾਵਾਂਗੇ ਜਵਾਕ ਨੂੰ, ਫਿਰ ਸਮਝਦਾ ਗਾ।
ਹਮ, ਨਹੀਂ ਚੱਲ ਵਧੀਆ, ਹੁਣ ਤਾਂ ਆਪੇ ਰਸੋਈ ਸਾਂਭੂ, ਆਪਾਂ ਤਾਂ ਬਹਿ ਕੇ ਖਾਵਾਂਗੇ, ਆਪਾਂ ਨੂੰ ਕੀ ਲੈਣਾ, ਆਪ ਹੀ ਕਰੇ ਨਾ ਕਰੇ, ਹੋਰ ਮੈਨੂੰ ਕੀ ਲੋੜ ਹੈ ਵਿੱਚ ਫਸਣ ਦੀ।
ਹਾਂ, ਆਪਾਂ ਤਾਂ ਬੈਠ ਕੇ ਖਾਵਾਂਗੇ, ਉਹੀ ਤਾਂ ਗੱਲ, ਆਪੀ ਕਰੂਗੀ, ਆਪੀ ਸਾਰਾ ਕੁਝ ਕਰੂਗੀ। ਤਾਂ ਹੀ ਤਾਂ ਕਹਿੰਦਾ ਨਾ ਹੁਣ ਜਾਈ ਨਾ ਰਸੋਈ ਚ, ਆਪੀ ਕਰਿਆ ਕਰੂ ਸਾਰਾ ਕੁਝ।
ਨਾ ਮੈਂ ਨਹੀਂ ਜਾਂਦੀ ਹੈਗੀ, ਹੁਣ ਆਪੇ ਭੇਤ ਆ ਜਾਊਗਾ ਉਹਨੂੰ।
ਹਾਂ, ਆਪ ਹੀ ਦੇਖ ਦੇਖ ਕੇ ਆਪ ਹੀ ਪਤਾ ਲੱਗ ਜਾਂਦਾ ਵੀ ਮੇਰੀ ਬੀਬੀ ਕਿਵੇਂ ਕਰਦੀ ਹੈਗੀ ਜਾਂ ਕਿਵੇਂ ਨਾ ਕਰਦੀ, ਆਪ ਹੀ ਪਤਾ ਲੱਗ ਜਾਂਦਾ ਸਾਰੇ ਕਾਸੇ ਦਾ।
ਹੂੰ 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 ਹਾਂ ਹੂੰ।